ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਭਾਜੀ ਉਹਨਾਂ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਪੰਜ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਪੰਜੇ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ। ਡਿਟੇਲ ਸਾਰੀ ਇਹਨਾਂ ਮੱਝਾਂ ਦੀ ਆਪਾਂ ਭਾਜੀ ਗੁਰਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਦੇ ਆ, ਡਿਟੇਲ ਸਾਰੀ ਪੁੱਛਦੇ ਆ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ ਠੀਕ ਠਾਕ?
ਵਧੀਆ ਵਧੀਆ ਜੀ। ਹੋਰ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣਾ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਹੋਰ ਠੀਕ ਠਾਕ?
ਵਧੀਆ ਜੀ ਵਧੀਆ। ਹੋਰ ਇਹੋ ਰਿਕੁਐਸਟ ਬੇਨਤੀ ਕਰਦੇ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ।
ਹਾਂਜੀ ਹਾਂਜੀ। ਤੇ ਨਗ ਤੇ ਭਾਜੀ ਆਪਣੇ ਤੋਂ ਹੈਗੇ ਦਸ ਅੱਜ, ਤੇ ਪੰਜ ਕ ਡੰਗਰ ਵੇਖੇ, ਪੰਜ ਹੋਣਗੇ ਨਾ ਆਪਾਂ ਵਿਖਾਵਾਂਗੇ, ਦੋ ਬੱਚਿਆਂ ਵਾਲੀਆਂ, ਤਿੰਨ ਬਿਨਾਂ ਬੱਚਿਆਂ ਤੋਂ।
ਹਾਂਜੀ,
ਜਿੱਦਾਂ ਜਿੱਦਾਂ ਡੰਗਰ ਹੋਇਆ ਆਪਾਂ ਡਿਟੇਲ ਸਾਰੀ ਦੇਣੀ।
ਠੀਕ ਹੈ ਜੀ,
ਹੱਥ ਜੋੜ ਕੇ ਇਹੋ ਹੀ ਬੇਨਤੀ ਆ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਜ਼ਰੂਰ ਕਰੋ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਕਰੀ ਵਰਿਆਮ ਜੀ ਆਪਣਾ ਐਡਰੈਸ ਬੋਲ ਦਿਓ
ਨਾਮ ਹਾਂਜੀ, ਨਾਮ ਜੀ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਜੀ। ਜੀ ਜੀ,
ਮੋਬਾਈਲ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਹੈ ਜੀ।
ਹਾਂਜੀ ਹਾਂਜੀ
ਪੰਜ ਨਾਗ ਦੋ ਬੱਚੇ ਵਾਲੀਆਂ ਤੇ ਤਿੰਨ ਬਿਨਾਂ ਬੱਚਿਆਂ ਤੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਰੇਟ ਨਾਰਮਲ ਹੀ ਹੈ?
ਮੈਂ ਨਾ ਜੀ ਨਾਰਮਲ ਹੀ ਆ ਰੇਟ ਸਾਰੇ।
ਠੀਕ ਹੈ ਜੀ।
ਹਾਂ, ਨਾਰਮਲ ਰਹਿ, ਨਾਰਮਲ ਹੀ ਆਪਾਂ ਰੱਖਣੇ।
ਲਓ ਜੀ, ਕਰੋ ਜੀ। ਠੀਕ ਹੈ ਜੀ।
ਇਹ ਭਾਜੀ ਸੂਆ ਪਹਿਲਾ ਜੇ ਝੋਟੀ, ਸੂਆ ਪਹਿਲਾ ਸੂਈ ਨੂੰ ਇਹ ਜੇ ਵੀਹ ਪੱਚੀ ਦਿਨ ਮਹੀਨੇ ਤੋਂ ਅੰਦਰ, ਕੋਈ ਕੱਦ ਤੇ ਨਾ ਜਾਵੇ।
ਜੀ ਜੀ, ਹਾਂਜੀ ਹਾਂਜੀ,
ਦਸ ਲੀਟਰ ਦੁੱਧ ਜਿਹਦੇ ਥੱਲੇ ਨੌ ਚਵਾਈ ਵਾਲਾ ਪੱਕਾ, ਤੇ ਅੱਠ ਲੀਟਰ ਦੱਸ ਕੇ ਦੇਣੀ ਆਪਾਂ।
ਜਿਹੜਾ ਹੁਣ ਚੁਆਈ ਵਾਲਾ। ਠੀਕ ਹੈ ਜੀ। ਅੱਠ ਲੀਟਰ ਦਾ।
ਦੁੱਧ ਨੌ ਦਸ ਲੀਟਰ ਹੀ ਨਿਕਲੂਗਾ, ਇਹ ਨਾ ਕੋਈ ਆਖੇ ਵੀ ਕੱਦ ਨਿੱਕਾ।
ਠੀਕ ਹੈ ਜੀ, ਠੀਕ ਹੈ ਜੀ। ਅੱਠ ਲੀਟਰ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ।
ਹਾਂਜੀ ਹਾਂਜੀ। ਸੌਦਾ ਕਰ ਲੈ, ਦੁੱਧ ਨੌ ਦਸ ਲੀਟਰ ਨਿਕਲੂ, ਘੱਟ ਨਹੀਂ ਨਿਕਲਦਾ।
ਹਾਂ ਜੀ, ਠੀਕ ਹੈ ਜੀ,
ਹਾਂਜੀ, ਭਾਵੇਂ ਆਪਣੇ ਤੋਂ ਤਿੰਨ ਡੰਗ ਤੋਲ ਕੇ ਲੈ ਜੇ।
ਠੀਕ ਹੈ ਜੀ। ਇਹਦੇ ਮਗਰ ਬੱਚਾ ਹੈਗਾ ਜੀ?
ਹਾਂਜੀ ਹਾਂਜੀ। ਬੱਚਾ ਇਹਦੇ ਮਗਰ ਕਟਾ ਜੀ,
ਲਿਓ ਜੀ, ਕੱਟਾ ਵਿਖਾ ਦਈਏ। ਆ ਲਓ ਜੀ, ਕਰੋ ਚੈੱਕ ਜੀ।
ਬੱਚਾ ਇਹਦੇ ਮਗਰ ਆ ਕਟਾ ਵਾ, ਸੂਈ ਨੂੰ ਕੋਈ ਵੀਹ ਪੱਚੀ ਦਿਨ ਹੋਏ ਆ।
ਆ ਲਓ ਜੀ, ਚੈੱਕ ਕਰ ਲਓ। ਆਹ ਕੱਟਾ ਜਿਹਦੇ ਮਗਰ ਬੱਚਾ, ਵੀਹ ਤੋਂ ਪੱਚੀ ਦਿਨ ਦਾ ਟਾਈਮ ਹੋ ਗਿਆ ਸੂਈ ਨੂੰ, ਅੱਠ ਲੀਟਰ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ ਜੀ।
ਹਾਂਜੀ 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 ਹਾਂਜੀ।
ਲਓ ਜੀ, ਦੋ ਬੱਚੇ ਬੱਧੇ ਦੋ, ਦੂਜੀ ਨੰਬਰ ਦਾ ਜਿਹੜਾ ਬੱਚਾ ਉਹ ਤੁਹਾਨੂੰ ਵਿਖਾ ਦਾਂਗੇ। ਅੱਛਾ ਵਰਿਆਮ ਜੀ, ਇਹਦੀ ਪਹੁੰਚ ਕਿੰਨੇ ਚ ਕਰਨੀ ਹੈ ਜੀ?
ਭਾਜੀ ਛੋਟੇ ਛੋਟੇ ਮੁੱਲ ਕਰਨੇ ਆਪਾਂ, ਬਸ ਮਾਲ ਉਦੋਂ ਮਹਾਰਾਜ ਜੀ ਮੈਂ ਨਾ ਇੱਕ ਘੰਟੇ 'ਚ ਮਾਲ ਲੱਭਣ ਨਹੀਂ ਦਿਆ ਆਪਾਂ ਨੂੰ।
ਠੀਕ ਹੈ ਜੀ।
ਮੰਨ ਲਓ ਪੰਜਾਹ ਮਹੀਆਂ ਹੁਣ ਅੱਜ ਮੇਰੇ ਅੱਡੇ ਤੇ ਮੈਂ ਪੰਜਾਹ ਵੇਚ ਸਕਦਾ,
ਮਤਲਬ ਇਹ ਗੱਲ ਹੈ ਵੀ ਵੇਚਣੀਆਂ ਸੌਖੀਆਂ ਤੇ ਲਿਆਉਣੀਆਂ ਔਖੀਆਂ, ਹੈ ਨਾ?
ਲੈਣਾ ਔਖਾ ਆਪਾਂ, ਤੁਹਾਨੂੰ ਪਤਾ ਭਾਅ ਹੀ ਲੈਣਾ ਤੇ ਭਾਅ ਹੀ ਦੇਣਾ।
ਹਾਂ, ਠੀਕ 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 ਹੈ ਜੀ।
ਹਾਂਜੀ ਹਾਂਜੀ। ਤੇ ਘੰਟੇ ਦੇ ਵਿੱਚ ਵਿੱਚ ਮਾਲ ਵੇਚ ਗਿਆ, ਮੁੜ ਕੇ ਕਈ ਭੈਣ ਭਰਾ ਗੁੱਸਾ ਕਰਦੇ।
ਹਾਂਜੀ, ਦੱਸੋ ਜੀ ਫਿਰ।
ਹੁਣ ਆਪਾਂ ਇਹੋ ਬੇਨਤੀ ਕਰਦੇ ਵੀ ਜਦੋਂ ਨੋਟੀਫਿਕੇਸ਼ਨ, ਮੈਂ ਤਾਂ ਪਹਿਲਾਂ ਫੋਨ ਤੇ ਆ ਗਿਆ ਵੀ ਜਦੋਂ ਤੁਹਾਨੂੰ ਬੈਲ ਵੱਜ ਗਈ ਉਸੇ ਵੇਲੇ ਫੋਨ ਲਾ ਲਿਓ।
ਫੋਨ ਲਾ ਲਓ। ਹਾਂਜੀ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ। ਛੋਟਾ ਜਿਹਾ ਭਾਜੀ ਭਾਅ ਜੇ ਦੁੱਧ ਦੇ ਹਿਸਾਬ ਨਾਲ ਮੁੱਲ ਕਰੀਏ ਨਾ ਤੇ ਫਿਰ ਭਾਜੀ ਅੱਸੀ ਪਚਾਸੀ ਭਾਵੇਂ ਸੱਤਰ ਪਝੱਤਰ ਵੀ ਕਰੀਏ, ਬਣਦਾ ਭਾਰ ਆਪਾਂ ਕਰਨਾ ਨਹੀਂ ਆ।
ਹੂੰ ਜੀ, ਠੀਕ ਹੈ ਜੀ।
ਪੂਰੇ ਸੱਠ ਹਜ਼ਾਰ ਦੇ ਵਿੱਚ ਪਹੁੰਚ ਜੇ ਦੀ ਗੱਡੀ ਕੋ ਆਪਦੇ ਲਈ ਸਤਵੰਜਾ ਹਜ਼ਾਰ ਦੀ ਮਹੀਂ ਦੇਣੀ, ਨੌ ਦਸ ਲੀਟਰ ਦੁੱਧ ਚ ਮੈਂ ਥੱਲੇ ਅੱਠ ਲੀਟਰ ਲਾ ਕੇ ਲਵੇ, ਮਗਰ ਬੱਚਾ ਜੀ।
ਲਓ ਜੀ, ਹਾਂਜੀ, ਲਓ ਜੀ ਦੋਸਤੋ, ਕਰੋ ਜੀ ਚੈੱਕ। ਬਹੁਤ ਵੱਡੇ ਵੱਡੇ ਆਫਰ, ਸੱਠ ਹਜ਼ਾਰ ਰੁਪਈਆ ਰੇਟ, ਅੱਠ ਲੀਟਰ ਦੁੱਧ ਮੌਕੇ ਦਾ ਮੰਨ ਕੇ ਕੋਈ ਸੌਦਾ ਕਰ ਲੇ ਜੀ।
ਹਾਂਜੀ
ਸੱਠ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ ਤੁਹਾਨੂੰ ਮਿਲਣੀ ਜੇ ਨਾਲ ਫ੍ਰੀ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈਂਦਾ ਫੇਰ ਮਿਲਣੀ ਤੁਹਾਨੂੰ ਸਤਵੰਜਾ ਹਜ਼ਾਰ ਰੁਪਏ ਦੀ।
ਸਤਵੰਜਾ ਹਜ਼ਾਰ ਦੀ ਜੀ।
ਹਾਂਜੀ, ਆ ਲਓ ਜੀ, ਬਿਲਕੁਲ ਦੋਸਤੋ ਨਾਰਮਲ ਰੇਟ।
ਮੈਂ ਨਾ ਜੀ ਜਿੰਨਾ ਦੇ ਥੱਲੇ ਦੁੱਧ ਆ ਨਾ, ਮੁੱਲ ਭਾਵੇਂ ਅੱਸੀ ਪਚਾਸੀ ਸੱਤਰ ਪਝੱਤਰ ਵੀ ਕਰੀ, ਆਪਾਂ ਮੁੱਲ ਨਹੀਂ ਕਰਨੇ, ਆਪਾਂ ਦੇਣੀਆਂ ਵਾ।
ਆ ਲਓ ਜੀ, ਕਰੋ ਜੀ ਚੈੱਕ। ਬਹੁਤ ਸੋਹਣਾ ਦੋਸਤੋ ਕੱਦ ਕਾਠ, ਪਸ਼ੂ ਨਵਾਏ ਤਾਂ ਨਹੀਂ ਕਿਉਂਕਿ ਆਮ ਵੀਰਾਂ ਨੂੰ ਪਤਾ ਵਾ ਕਿ ਮੌਸਮ ਥੋੜਾ ਜਿਹਾ ਡਾਊਨ ਆ, ਬੱਦਲਵਾਈ ਵਾਲਾ ਮੌਸਮ ਅਤੇ ਠੰਡ ਵਾਲਾ ਮੌਸਮ ਅਤੇ ਠੰਡ ਦੇ ਵਿੱਚ ਪਸ਼ੂ ਜਿਹੜੇ ਆ ਨਹੀਂ ਨਵਾਏ ਜਾਂਦੇ। ਕਰ ਲਓ ਚੈੱਕ ਜੀ, ਬਿਲਕੁਲ ਨਾਰਮਲ ਰੇਟ, ਸ਼ੁਰੂਆਤ ਬਹੁਤ ਵਧੀਆ ਰੇਟ ਤੋਂ ਕੀਤੀ ਹੈ ਬਾਈ ਨੇ। ਇਹਦੋਂ ਅੱਗੇ ਆ ਜਾਓ ਜੀ ਦੋ ਨੰਬਰ,
ਗਾਜੀ ਭਾਜੀ ਤਾਜੀ ਸੂਈ ਜੇ, ਗਿੱਲਾ ਨਾੜੂ ਮਗਰ ਕੱਟੀ।
ਇਹਦੇ ਮਗਰ ਕੱਟੀ ਹੈ ਜੀ।
ਹਾਂ, ਪਰਸੋਂ ਦੀ ਸੂਈ ਜੇ ਮਈ, ਸਿੰਗ ਥੋੜਾ ਜਿਹਾ ਖੁੱਲਾ ਰੱਖਦੀ ਆ।
ਜੀ
ਸੂਆ ਦੂਜਾ ਕੋ ਤੀਜਾ ਵਾਲੇ ਚੌਥਾ ਵਾਲੇ ਆਪਦੀ ਸਮਝ ਵੇਖ, ਤੀਜਾ ਹੋਊਗਾ ਵੱਡੀ ਗੱਲ।
ਉਹ ਤੁਹਾਡੇ ਸਾਹਮਣੇ ਹੈ ਨਾ ਜੀ, ਸਾਹਮਣੇ ਪੋ।
ਹਾਂਜੀ ਹਾਂਜੀ, ਨਹੀਂ ਸੂਆ ਦੂਜਾ ਵਾ, ਸਰੀਰ ਪੱਖੋਂ ਸਿੰਗਾਂ ਤੋਂ ਕੋ ਤੀਜਾ ਵਾਲੇ, ਬਾਕੀ ਬਾਡੀ ਸਟਰਕਚਰ ਵੇਖੋ, ਮੈਂ ਨਵੀਂ ਆ ਤੇ ਵੇਖੋ ਲੇਵੇ ਲੂਵੇ ਦੀ ਕਿੱਡੀ ਕੋਰੀ ਆ।
ਹਾਂਜੀ ਹਾਂਜੀ ਹਾਂਜੀ, ਆ ਲਓ ਜੀ, ਆ ਲਓ ਜੀ, ਬੰਤਰ ਵੇਖੋ ਜੀ, ਹੈ ਨਾ ਲੇਵੇ ਦੀ।
ਹਾਂਜੀ ਹਾਂਜੀ, ਦੁੱਧ ਆਪਾਂ ਜ਼ਿਆਦਾ ਨਹੀਂ ਆਂਦੇ ਭਾਜੀ, ਇਹਨੇ ਗਿਆਰਾਂ ਬਾਰਾਂ ਲੀਟਰ ਦੁੱਧ ਦੇਣਾ ਮਈ, ਸਟਾਰਟਿੰਗ ਅੱਠ ਲੀਟਰ ਬੋਲਾ ਜੇ।
ਹੁਣ ਕਿੰਨਾ ਤਿਆਰ ਹੈ ਜੀ ਜਿਹੜਾ ਮੌਕੇ? ਅੱਠ ਲੀਟਰ ਬੋਲਾ ਹੀ ਹੈ ਨਾ, ਇਹ ਕੱਚਾ ਦੁੱਧ ਹੀ ਹੈ ਜੀ, ਹੈ ਨਾ।
ਹਾਂਜੀ ਹਾਂਜੀ, ਹਾਂ, ਤਾਜੀ ਸੂਈ ਮਗਰ ਕੱਟੀ।
ਲਓ ਜੀ, ਆ ਲਓ ਜੀ, ਮਗਰ ਕੱਟੀ, ਦੋ ਚੀਜ਼ਾਂ ਮਿਲਣੀਆਂ ਜੀ ਦੋਸਤੋ।
ਆਹ ਵੇਖੋ, ਆਹ ਵੇਖੋ ਮਗਰ ਕੱਟੀ, ਤਾਜੀ ਸੂਈ ਮਗਰ ਕੱਟੀ, ਗਿੱਲਾ ਨਾੜੂ,
ਆ ਲਓ ਜੀ, ਆ ਲਓ ਜੀ, ਕਰ ਲਓ ਚੈੱਕ ਜੀ, ਨਾੜੂਆ ਨਾਲ ਵੀ ਹੈਗਾ ਜੀ।
ਗਿੱਲਾ ਨਾੜੂ ਮਗਰ ਕੱਟੀ।
ਆ ਲਓ ਜੀ, ਬਹੁਤ ਸੋਹਣੀ ਕੱਟੀ, ਬਿਲਕੁਲ ਜੈਡ ਬਲੈਕ।
ਹਾਂਜੀ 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 ਹਾਂਜੀ,
ਤੇ ਹਾਂਜੀ, ਦੁੱਧ ਕਿੰਨਾ ਦੱਸਿਆ ਜੀ? ਅੱਠ ਕਿਲੋ ਬੋਲਾ ਜੀ,
ਦੁੱਧ ਭਾਜੀ ਨੌ ਦਸ ਲੀਟਰ ਆ ਬੋਲਾ, ਅੱਠ ਲੀਟਰ ਲਾ ਕੇ ਕੋ ਲੈ ਲੇ।
ਅੱਠ ਲੀਟਰ ਮੰਨ ਕੇ ਕੋਈ ਸੌਦਾ ਕਰ ਲੈ, ਹੈ ਨਾ ਜੀ।
ਹਾਂ, ਅੱਠ ਲੀਟਰ ਮੰਨ ਕੇ ਕੋ ਲੈ ਲੇ। ਹਾਂਜੀ ਹਾਂਜੀ, ਪਹੁੰਚ ਭਾਜੀ ਇਹਦਾ ਵੀ ਭਾਅ ਛੋਟਾ ਜਿਹਾ ਹੀ ਆ, ਇਹਦੀ ਵੀ ਪੂਰੇ ਸੱਠ ਹਜ਼ਾਰ ਦੇ ਵਿੱਚ ਪਹੁੰਚ।
ਠੀਕ ਹੈ ਜੀ, ਦੱਸੋ ਜੀ ਇਹਦੀ ਫਿਰ ਪਹੁੰਚ ਜੀ। ਅੱਛਾ, ਬਰਾਬਰ ਹੀ ਕਰਤੀਆਂ, ਠੀਕ ਹੈ ਜੀ।
ਹਾਂਜੀ, ਗੱਡੀ ਕੋ ਆਪ ਦੀ ਲੈ ਸਤਵੰਜਾ ਹਜ਼ਾਰ ਦੀ।
ਲਓ ਜੀ, ਜੋੜਾ ਬਰਾਬਰ ਹੋ ਗਿਆ।
ਹਾਂਜੀ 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 ਹਾਂਜੀ
ਜਿਹੜੇ ਵੀਰ ਨੇ ਖੜਨੀ, ਜੇ ਜੋੜਾ ਖੜੂਗਾ ਤਾਂ ਉਹਨੂੰ ਵੀ ਫਾਇਦਾ ਤੇ ਇਹਨੂੰ ਵੀਰ ਵੇਚਣ ਵਾਲੇ ਨੂੰ ਵੀ ਫਾਇਦਾ ਜੀ।
ਹਾਂਜੀ ਹਾਂਜੀ, ਇਹ ਹੁਣ ਜੋੜਾ ਅਗਲੇ ਬਣਾਉਣਾ, ਜੇ ਜੋੜਾ ਅਗਲੇ ਬਣਾਉਣਾ ਉਹ ਅਗਲਾ ਬਣਾ ਲੇ, ਭੈਣਾ ਭੈਣਾ ਮੇਲਣਾ ਬਣਾ ਲਈ ਦੋਵੇਂ।
ਇਹਦਾ ਵੀ ਰੇਟ ਹਾਂਜੀ ਠੀਕ ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ ਜੀ। ਆਹ ਲਓ ਜੀ, ਵੇਖੋ ਜੀ, ਸਿੰਘ ਦੋਸਤੋ ਥੋੜਾ ਜਿਹਾ ਜ਼ਰੂਰ ਖੁੱਲਾ ਰੱਖਦੀ, ਬਾਕੀ ਦੀ ਆਰਡਰ ਕੁਆਲਿਟੀ ਵਾਲੇ ਪਾਸੇ ਬੈਕ ਸਾਈਡ।
ਆ ਵੇਖੋ ਤੁਸੀਂ ਅਡਰ ਕੁਆਲਿਟੀ ਵੇਖੋ ਇਹਦੀ। ਮੈਂ ਨਾ ਜੀ ਇਹਦੇ ਸਿੰਗਾਂ ਵਾਲਾ ਨਾ ਜਾਵੇ ਕੋਈ, ਦੁੱਧ ਦਊਗੀ ਬਾਰਾਂ ਲੀਟਰ
ਠੀਕ ਹੈ ਜੀ, ਲਓ ਜੀ, ਕਰੋ ਜੀ ਚੈੱਕ।
ਤੇ ਭਾਵ ਨਹੀਂ ਇਹ ਲੱਭਣਾ ਕਦੋਂ।
ਆ ਦੋਸਤੋ ਬਿਲਕੁਲ ਨਾਰਮਲ ਰੇਟ ਸੱਠ ਹਜ਼ਾਰ ਚ ਸੌ ਕਿਲੋਮੀਟਰ ਤੱਕ ਦੀ ਪਹੁੰਚ। ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਏਗਾ ਸਤਵੰਜਾ ਹਜ਼ਾਰ ਰੁਪਏ ਚ ਮੱਝ ਮਿਲ ਜਾਣੀ ਜੇ।
ਮੈਂ ਨਾ ਜੀ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਆ ਲਓ ਜੀ, ਅੱਠ ਲੀਟਰ ਦੁੱਧ ਜੀ ਮੌਕੇ ਦਾ ਤਿਆਰ, ਦੋਵਾਂ ਮੱਝਾਂ ਦਾ ਦੁੱਧ ਬਰਾਬਰ, ਰੇਟ ਵੀ ਬਰਾਬਰ।
ਮੈਂ ਨਾ ਜੀ ਬੌਲਾ ਬੌਲਾ ਵਾ ਬੌਲਾ ਇਸ ਵੇਲੇ।
ਠੀਕ ਹੈ ਜੀ, ਕੱਚਾ ਦੁੱਧ ਹੈ ਨਾ ਜੀ।
ਹਾਂ ਹਾਂਜੀ ਹਾਂਜੀ,
ਆ ਲਓ ਜੀ, ਆਓ ਜੀ, ਦੋ ਅੱਗੇ ਤਿੰਨ ਨੰਬਰ ਜੀ।
ਗਾੜੀ ਭਾਜੀ ਵੱਡੇ ਕੱਦ ਦੀ ਝੋਟੀ, ਸੂਈ ਨੂੰ ਹੋਏ ਜੇ ਕੋਈ ਤਿੰਨ ਸਾਢੇ ਤਿੰਨ ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਇੱਕ ਮਹੀਨੇ ਦੀ ਬਣੀ ਵੀ ਜੇ।
ਲਓ ਜੀ, ਕਰੋ ਚੈੱਕ ਜੀ। ਜੀ ਜੀ
ਮੇਰੇ ਹਿਸਾਬ ਨਾਲ ਸੱਜਰ ਮੈਂ ਏਡੀ ਲੈਣ ਜਾਈਏ ਇੱਕ ਲੱਖ ਪੱਚੀ ਤੀਹ ਦੀ ਆਉਣੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇਹਦੇ ਥੱਲੇ ਦੁੱਧ ਨੂੰ ਕਿੰਨਾ ਜੀ?
ਦੁੱਧ ਭਾਜੀ ਸੱਤ ਲੀਟਰ ਇਸ ਵੇਲੇ।
ਸੱਤ ਲੀਟਰ ਮੰਨ ਕੇ ਕੋਈ ਸੌਦਾ ਕਰ ਲੈ, ਹੈ ਨਾ।
ਹਾਂ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ, ਰੇਟ ਬਿਲਕੁਲ ਨਾਰਮਲ।
ਠੀਕ ਹੈ ਜੀ। ਹਾਂਜੀ,
ਹਾਂਜੀ, ਇੱਕੇ ਦੀ ਲਾਸਟ ਹੀ ਮੈਂ ਵੱਡੀ ਜੇ ਕੋਈ ਬਣਾ ਲੂਗਾ, ਬਣੀ ਨਿਕਲ ਵੀ ਸਕਦੀ ਹੈ।
ਦੱਸੋ ਜੀ। ਇੱਕ ਠੀਕ ਹੈ ਜੀ,
ਅਠਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪ ਦੀ ਲੈ ਆਊਗਾ ਪਚਵੰਜਾ ਹਜ਼ਾਰ ਦੀ ਦੇਣੀ।
ਅਠਵੰਜਾ ਹਜ਼ਾਰ ਚ, ਪਚਵੰਜਾ ਹਜ਼ਾਰ ਚ। ਲਓ ਜੀ, ਅੱਜ ਵੱਡੀਆਂ ਆਫਰਾਂ ਜੇ।
ਹਾਂਜੀ ਹਾਂਜੀ,
ਸੱਤ ਲੀਟਰ ਦੁੱਧ ਮੰਨ ਕੇ ਬਾਈ ਸੌਦਾ ਕਰ ਲਈ ਕਹਿੰਦਾ। ਤੇ ਬਾਕੀ ਮੈਂ ਤਾਂ ਕੱਦ ਕੱਦ ਵੇਖ ਲਓ, ਪੂਰਾ ਵੱਡਾ ਕੱਦ ਕੱਦ।
ਮੈਂ ਨਾ ਜੀ ਸੂਈ ਨੂੰ ਤਿੰਨ ਸਾਢੇ ਤਿੰਨ ਮਹੀਨੇ ਹੋਏ ਜੇ ਤੇ ਬਣੀ ਨੂੰ ਮਹੀਨਾ ਆਇਆ ਜੀ।
ਆ ਲਓ ਜੀ, ਸਾਢੇ ਕੁ ਤਿੰਨ ਮਹੀਨੇ ਦਾ ਟਾਈਮ ਹੋ ਗਿਆ ਜਿਹਨੂੰ ਸੂਈ ਨੂੰ ਤੇ ਇੱਕ ਮਹੀਨਾ ਹੋ ਗਿਆ ਜੇ ਬਣੀ ਨੂੰ। ਜਿਹੜਾ ਵੀਰ ਖੜੂਗਾ ਉਹਦੀ ਕਿਸਮਤ ਹੈ। ਵੇਖਿਓ ਜੀ ਤਿਲਕਣ ਥੱਲੇ ਨਾ।
ਹਾਂਜੀ ਹਾਂਜੀ।
ਆ ਲਓ ਜੀ, ਤਿਲਕਣ ਥੱਲੇ ਥਾਂ।
ਮੈਂ ਵੱਡੀ ਜੀ, ਦੁੱਧ ਸੱਤ ਲੀਟਰ,
ਹਾਂਜੀ, ਲਓ ਜੀ, ਕਰੋ ਜੀ ਚੈੱਕ। ਸੱਤ ਲੀਟਰ ਦੋਸਤੋ ਦੁੱਧ ਮੌਕੇ ਦਾ ਤਿਆਰ, ਅਠਵੰਜਾ ਹਜ਼ਾਰ ਰੁਪਏ ਚ ਮੱਝ ਮਿਲਦੀ ਹੈ ਤੁਹਾਨੂੰ।
ਅਠਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪ ਦੀ ਲੈ ਆਊਗਾ ਤੇ ਪੂਰੇ ਪਚਵੰਜਾ।
ਫੇਰ ਮਿਲਣੀ ਪਚਵੰਜਾ ਹਜ਼ਾਰ ਦੇ, ਕਿਰਾਇਆ ਕੱਢ ਕੇ ਤਿੰਨ ਹਜ਼ਾਰ ਦੀ ਛੱਡ ਦੋ ਪਾਸੇ, ਪਚਵੰਜਾ ਹਜ਼ਾਰ ਚ ਮਿਲ ਜਾਣੀ ਹੈ ਜੀ।
ਹਾਂਜੀ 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 ਹਾਂਜੀ।
ਲਓ ਜੀ, ਆਹ ਕਰੋ ਚੈੱਕ ਜੀ,
ਆਪਾਂ ਦੇ ਹੀ ਦੇਣੀਆਂ ਬਸ।
ਵੱਡਾ ਕੱਦ ਕਾਠ ਮੈਂ ਦਾ ਵੇਖੋ ਜੀ, ਕਰੋ ਚੈੱਕ।
ਹਾਂਜੀ।
ਠੀਕ ਹੈ ਜੀ, ਇਹ ਤੋਂ ਅੱਗੇ ਆ ਜਾਓ ਜੀ ਚਾਰ ਨੰਬਰ ਨੀਲੀ ਰਾਵੀ ਆ ਗਈ ਜੀ।
ਗਾੜੀ ਭਾਜੀ ਨੀਲੀ ਰਾਵੀ, ਗਾੜੀ ਨੀਲੀ ਰਾਵੀ, ਨੀਲੀ ਰਾਵੀ ਤੇ ਕਮਾਲਾਂ ਹੀ ਕਰੀ ਆਉਂਦੀ।
ਆ ਲਓ ਜੀ ਵੀਰ, ਨੀਲੀ ਰਾਵੀ ਵਾਲੇ ਸ਼ੌਕੀਨ ਜਿਹੜੇ।
ਦੁੱਧ ਅੱਠ ਲੀਟਰ ਜੇ ਕੰਡਾ ਲਾਵਾਂ ਇਹਦੇ ਥੱਲੇ।
ਆ ਲਓ ਜੀ, ਆਹ ਵੇਖੋ ਜੀ, ਫੱਟੇ ਲਾਈ ਬੈਠੀ ਜੇ ਕਰਮਾਂ ਵਾਲੀ।
ਹਾਂਜੀ ਹਾਂਜੀ। ਸੂਈ ਨੂੰ ਇਹਨੂੰ ਵੀ ਕੋਈ ਤਿੰਨ ਕੁ ਮਹੀਨੇ ਹੋਏ ਜੇ, ਮਹੀਨੇ ਦੀ ਬਣੀ ਵੀ ਹੋਊਗੀ, ਪਰ ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਜੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਲਓ ਜੀ ਜੀ ਹਾਂਜੀ, ਮਿਲਦੀ ਭਾੜੇ ਦੇ। ਲਓ ਜੀ, ਕਰੋ ਚੈੱਕ ਜੀ, ਨੀਲੀ ਰਾਵੀ ਬਰੀਡ।
ਪਿਓਰ ਨੀਲੀ ਰਾਵੀ, ਜੇ ਨਵਾਤੀ ਨੂੰ ਹੋਇਆ ਪੂਰਾ ਪ੍ਰਿੰਟ ਹੈ, ਪੂਰਾ ਨੀਲੀ ਰਾਵੀ।
ਹਾਂਜੀ ਹਾਂਜੀ, ਦਿਖਾ ਵੀ ਦੇਵਾਂਗੇ ਬਾਕੀ ਦੀ।
ਹਾਂਜੀ ਹਾਂਜੀ
ਦੋਸਤੋ ਆਹ ਚੀਜ਼ ਕਰੋ ਚੈੱਕ।
ਹਾਂਜੀ ਹਾਂਜੀ।
ਹਾਂਜੀ, ਇਹਦੀ ਕਿੰਨੇ ਚ ਪਹੁੰਚੇ?
ਇਹਦੀ ਜਾਇਜ਼ ਹੀ ਹੈ ਜੀ, ਪੂਰੇ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪਦੇ ਲਈ ਪੰਜਾਹ ਹਜ਼ਾਰ ਦੀ ਦੇਣੀ ਹੈ।
ਹਾਂਜੀ, ਤਰਵੰਜਾ ਹਜ਼ਾਰ ਦੀ, ਪੰਜਾਹ ਹਜ਼ਾਰ ਦੀ ਮੱਝ ਮਿਲ ਜਾਣੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਦੁੱਧ ਅੱਠ ਕਿਲੋ, ਅੱਠ ਕਿਲੋ ਜੀ।
ਅੱਠ ਕਿਲੋ, ਪੰਜ ਸੌ ਰੁਪਇਆ ਹੋਰ ਛੋਟ ਕਰ ਦਿੰਦੇ, ਸਾਢੇ ਬਵੰਜਾ ਦੀ ਪਹੁੰਚ, ਗੱਡੀ ਕੋ ਆਪਦੇ ਲਈ ਪੰਜ ਸੌ ਘੱਟ ਪੰਜਾਹ ਦੀ ਦੇ ਦੇਣੀ।
ਖੋਲੋ ਜੀ। ਲਓ ਜੀ, ਹਾਂਜੀ, ਪੰਜ ਸੌ ਘੱਟ ਪੰਜਾਹ, ਸਾਢੇ ਉਣੰਜਾ ਹਜ਼ਾਰ ਰੁਪਏ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਬਿਲਕੁਲ ਨਿੱਕਾ ਜਿਹਾ ਮੁੱਲ ਜੀ। ਮੈਂ ਨਾ ਸਾਢੇ ਵਾਲਾ ਕੱਟ ਹੀ ਦਿੰਦੇ ਤੇਰਾ ਤੇ ਸਾਢੇ ਵਾਲਾ ਕੱਟ ਹੀ ਦਿੰਦੇ ਕਿ ਨਹੀਂ ਕੱਟਣਾ?
ਹਾਂਜੀ। ਕਰ ਦੋ ਫਿਰ, ਕਰ ਦੋ ਕਰ ਦੋ, ਤੁਹਾਡੀ ਨਹੀਂ ਮੋੜਨੀ ਆਪਾਂ।
ਕੱਟ ਦਈਏ ਜੀ। ਲਓ,
ਪੂਰੇ ਬਵੰਜਾ 'ਚ ਪਹੁੰਚ, ਗੱਡੀ ਕੋ ਆਪਦੇ ਲਈ ਹਜ਼ਾਰ ਘੱਟ ਪੰਜਾਹ ਦੀ, ਉਣੰਜਾ ਹਜ਼ਾਰ ਦੀ।
ਬਵੰਜਾ ਹਜ਼ਾਰ ਚ ਪਹੁੰਚ। ਆ ਲਓ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ।
ਤੇ ਜੇ ਕੋਈ ਵੀਰ ਗੱਡੀ ਆਪਣੀ ਲਾਇਆ ਫਿਰ ਉਣੰਜਾ ਹਜ਼ਾਰ ਪੂਰੇ।
ਉਣੰਜਾ ਹਜ਼ਾਰ ਦੀ ਫਿਕਸ ਰੇਟ।
ਲਓ ਜੀ, ਅੱਠ ਲੀਟਰ ਦੁੱਧ ਤੇ ਬਰੀਡ ਨੀਲੀ ਰਾਵੀ ਚੈੱਕ ਕਰਿਓ ਜੀ।
ਆ ਵੇਖੋ ਜੀ,
ਆ ਵੇਖੋ ਜੀ, ਵੇਖੋ ਦੋਸਤੋ, ਮੈਂ ਨਾ ਕੱਦ ਕਾਠ ਵੇਖੋ, ਮੈਂ ਤਾਂ ਤੇ ਇਹਦੀ ਬਰੀਡ ਵੇਖੋ।
ਪੂਰੀ ਨਸਲ
ਤੁਹਾਨੂੰ ਦੱਸਿਆ ਵੀ ਨਵਾਈ ਨਹੀਂ, ਕਿਉਂਕਿ ਠੰਡਾ ਮੌਸਮ ਕਰਕੇ ਨਵਾਈ ਨਹੀਂ ਪਸ਼ੂ, ਨਹੀਂ ਤੇ ਇਹਦੀ ਚਮਕ ਦਮਕ ਜਿਹੜੀ ਦੁੱਗਣੀ ਹੋ ਜਾਣੀ। ਰੇਟ ਬਿਲਕੁਲ ਨਾਰਮਲ, ਦੁੱਧ ਅੱਠ ਕਿਲੋ ਤਿਆਰ ਹੈ ਜੀ। ਆ ਲਓ ਜੀ, ਬੈਕ ਸਾਈਡ ਤੋਂ ਚੈੱਕ ਕਰ ਲਓ ਦੋਸਤੋ। ਚਾਰ ਨਗ ਦਿਖਾਤੇ, ਪੰਜਵਾਂ ਨਗ ਆਉਣ ਵਾਲਾ। ਚਾਰੇ ਮੱਝਾਂ ਪੰਜਾਂ ਦੇ ਚਾਰੇ ਥਾਂ ਨਿਖੜਵੇਂ ਗੈਪ 'ਚ, ਕੋਈ ਫੋੜ ਛਾਂਗ ਨਹੀਂ ਨਾਲ ਕਿਸੇ ਮੱਝ ਦੇ ਵੀ। ਆਓ ਜੀ।
ਗਾੜੀ ਭਾਜੀ ਇਹਨੂੰ ਸੂਈ ਨੂੰ ਮਹੀਂ ਨੂੰ ਹੋਏ ਜੇ ਕੋ ਤਿੰਨ ਸਾਢੇ ਤਿੰਨ ਮਹੀਨੇ ਨੂੰ, ਤੇ ਇੱਕ ਮਹੀਨੇ ਦੀ ਬਣੀ ਜੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ, ਸੂਆ ਦੂਜਾ।
ਹਾਂਜੀ, ਦੂਜਾ ਸੂਆ ਹੈ ਨਾ ਜੀ।
ਰੇਟ ਬਿਲਕੁਲ ਹੀ ਜਾਇਜ਼।
ਅੱਛਾ ਜੀ, ਬਿਲਕੁਲ ਜ਼ੀਰੋ ਕਰਤਾ।
ਹਾਂਜੀ, ਬਿਲਕੁਲ ਹੀ ਜਾਇਜ਼।
ਦੱਸੋ ਜੀ। ਹਾਂਜੀ, ਦੱਸੋ ਜੀ।
ਦੁੱਧ ਹੈਗਾ ਜੇ ਸੱਤ ਕੋਈ ਛੇ ਵਾਲੇ, ਰੇਟ ਬਿਲਕੁਲ ਹੀ ਡਾਊਨ ਆਪਾਂ ਕਰ ਦੇਣਾ, ਸੰਤਾਲੀ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪਦੇ ਲਈ ਪੂਰੇ ਚੁਤਾਲੀ ਹਜ਼ਾਰ ਦੀ ਦੇਣੀ।
ਜੀ ਚੁਤਾਲੀ ਹਜ਼ਾਰ ਦੀ ਹੈ ਨਾ ਜੀ।
ਹਾਂਜੀ ਹਾਂਜੀ।
ਹੈਗੀ ਕੋਈ ਗੁੰਜਾਇਸ਼ ਥੋੜੀ ਬੜੀ? ਵੇਖ ਲਓ।
ਮੈਂ ਨਾ ਜੀ ਸਾਰੀਆਂ ਗੁੰਜਾਇਸ਼ਾਂ ਕੱਢੀ ਜਾਂਦੇ ਆਪਾਂ ਨੇ,
ਲਓ ਜੀ, ਕਰ ਲਓ ਜੀ ਚੈੱਕ, ਬਿਲਕੁਲ ਨਾਰਮਲ ਰੇਟ ਸੰਤਾਲੀ ਹਜ਼ਾਰ।
ਗੁੰਜਾਇਸ਼ ਆਪਾਂ ਰਹਿਣੀ ਨਹੀਂ ਦੇਣੀ। ਜੇ ਆਪਣੇ ਤੋਂ ਆ ਕੇ ਗੁੰਜਾਇਸ਼ ਰਹਿ ਗਈ ਤੇ ਫਿਰ ਗੁੰਜਾਇਸ਼ ਕਿੱਥੇ ਜਾਊ?
ਠੀਕ ਹੈ ਜੀ।
ਗੁੰਜਾਇਸ਼ ਦੀਆਂ ਪਰ ਰਹਿੰਦੇ।
ਆ ਲਓ ਜੀ, ਕਰੋ ਜੀ ਚੈੱਕ। ਦੋਸਤੋ, ਮੈਂ ਦਾ ਕੱਦ ਕਾਠ ਵੇਖਿਓ, ਸੂਆ ਦੂਜਾ ਬਾਈ ਕਹਿੰਦਾ। ਛੇ ਕਿਲੋ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ, ਸੰਤਾਲੀ ਹਜ਼ਾਰ ਦੇ ਵਿੱਚ ਮੱਝ ਮਿਲ ਜਾਣੀ ਜੇ, ਛੇ ਕਿਲੋ ਦੁੱਧ ਨਾਲ ਮਿਲਣਾ ਜੇ। ਲਓ ਜੀ, ਕਰੋ ਜੀ ਚੈੱਕ।
ਸੰਤਾਲੀ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪ ਲੈ ਆਊਗਾ।
ਚੁਤਾਲੀ ਹਜ਼ਾਰ ਹੈ ਨਾ ਜੀ।
ਹਾਂਜੀ।
ਲਓ ਜੀ, ਚੈੱਕ ਕਰ ਲਓ ਜੀ।
ਹਾਂ ਲਓ ਜੀ, ਵੇਖੋ ਜੀ, ਬਹੁਤ ਸੋਹਣਾ ਕੱਦ ਕੱਠ ਮੈਂ ਦਾ। ਲਓ ਜੀ, ਕਰੋ ਜੀ ਚੈੱਕ। ਪੰਜ ਨਗ ਤੁਹਾਨੂੰ ਦਿਖਾਤੇ ਆ, ਡਿਟੇਲ ਸਾਰੀ ਕੱਲੇ ਕੱਲੇ ਨਗ ਦੀ ਬਾਈ ਨੇ ਦੱਸਤੀ ਹੈ। ਪੰਜੇ ਨਗ ਸੂਏ ਸਵਾਏ ਆ ਜੀ। ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਹੈ, ਤੁਹਾਡਾ ਫਰਜ਼ ਹੈ, ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਬਾਈ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਹੈਗਾ ਜੀ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਬਾਈ ਜੀ ਇੱਕ ਵਾਰੀ ਫੇਰ ਬੋਲ ਦਿਓ।
ਹਾਂਜੀ, ਫੋਨ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਹੈ ਜੀ।
ਹੱਥ ਜੋੜ ਕੇ ਇਹੋ ਹੀ ਬੇਨਤੀ, ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ।
ਹਾਂਜੀ।
ਬਿਆਨੇ ਦਾ ਸਮਾਂ ਸੀਮਤ ਹੋਊਗਾ ਚੌਵੀਆਂ ਘੰਟਿਆਂ, ਜਿਹੜਾ ਉਸੇ ਵੇਲੇ ਆ ਸਕਦਾ, ਭਾਵੇਂ ਬਿਆਨਾ ਬਣਾ ਪਾਓ।
ਠੀਕ ਹੈ ਜੀ। ਦੋਸਤੋ, ਇਹ ਬਾਈ ਮੈਂ ਕਹਿੰਦਾ ਫਿਰ ਦੱਸਦਾ, ਬਾਈ ਗੁਰਵਰਿਆਮ ਸਿੰਘ ਹੀ ਅੱਜ ਬਾਈ ਨਾ ਸ਼ਹਿਰੋਂ ਆਇਆ ਕਿਸੇ ਪ੍ਰੋਗਰਾਮ ਤੋਂ, ਇਸ ਕਰਕੇ ਤਿਆਰ।
ਹਾਂਜੀ ਹਾਂਜੀ, ਉਹਨੇ ਅੱਜ ਨਾ ਵੋਟਾਂ ਪਾਟਾਂ ਦਾ ਕਰਕੇ ਭਾਈ ਤੁਰੇ ਤੁਰੇ ਫਿਰਦੇ ਰਹੇ, ਫਿਰ ਹੁਣ ਸਵੇਰੇ ਉਦਾਂ ਵੀਡੀਓ ਆਪਾਂ ਸਵੇਰੇ ਪਾਉਣੀ, ਫਿਰ ਟਾਈਮ ਨਹੀਂ ਹੈਗਾ, ਤੇ ਮੈਂ ਕਿਹਾ ਚਲੋ ਹੁਣ ਪਾ ਦਿੰਦੇ ਆ ਤੇ ਭੈਣ ਭਰਾਵਾਂ ਤੇ ਪੁੱਜਦਾ ਜੂ ਆਪਣਾ ਸੁਨੇਹਾ, ਚਿੱਠੀ ਲੱਗ ਜੂਗੀ ਤੇ ਜਿਹਨੂੰ ਜਿਹਨੂੰ ਚਲੋ ਚੰਗੀ ਲੱਗੂ ਲੈ ਜੂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਚੰਗੀ ਲੱਗੀ। ਹਾਂ ਹਾਂਜੀ, ਠੀਕ ਹੈ ਜੀ।
ਬਾਕੀ ਹੱਥ ਜੋੜ ਕੇ ਇਹੋ ਬੇਨਤੀ ਜੇ ਵੀ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।